ਅੰਮ੍ਰਿਤਸਰ ਦੇ ਇਲਾਕੇ ਗੁਲਮੋਹਰ 'ਚ ਹੋਈ ਘਟਨਾ ਨੇ ਨਿਰਭਯਾ ਕੇਸ 'ਚ ਹੋਈ ਦਰਿੰਦਗੀ ਦੀ ਵੀ ਹੱਦ ਟਪਾ ਦਿੱਤੀ। ਦਰਅਸਲ 22 ਜੁਲਾਈ ਨੂੰ ਪੁਲਿਸ ਨੂੰ ਨਗਨ ਹਾਲਤ 'ਚ ਲੜਕੀ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਦੀ ਪੋਸਟਮਾਰਟਮ ਰਿਪੋਰਟ ਤੋਂ ਖੁਲਾਸਾ ਹੋਇਆ ਕਿ ਲੜਕੀ ਦੇ ਗੁਪਤੰਗ 'ਚ ਚਾਕੂ ਮਾਰਿਆ ਗਿਆ। ਦਰਿੰਦਗੀ ਦੀ ਹੱਦ ਇੱਥੇ ਹੀ ਖਤਮ ਨਹੀਂ ਹੋਈ। ਕਾਤਲਾਂ ਨੇ ਲੜਕੀ ਦੇ ਮੂੰਹ 'ਚ ਕਰੰਟ ਵੀ ਲਗਾਇਆ ਅਤੇ ਬਾਅਦ 'ਚ ਗਲਾ ਘੋਟ ਕੇ ਉਸ ਦੀ ਹੱਤਿਆ ਕਰ ਦਿੱਤੀ।
ਡਿਊਰਿੰਗ ਪੋਸਟਮਾਰਟਮ ਇਹ ਗੱਲ ਸਾਹਮਣੇ ਆਈ ਹੈ ਕਿ ਉਹਦੇ ਪ੍ਰਾਈਵੇਟ ਪਾਰਟਸ ਨਾਲ ਵੀ ਛੇੜਛਾੜ ਕੀਤੀ ਗਈ ਹੈ, ਕੋਈ ਨੁਕੀਲੀ ਚੀਜ਼ ਇਨਸਰਟ ਕੀਤੀ ਗਈ ਹੈ, ਪਰ ਇਹਦੇ ਬਾਵਜੂਦ ਅਸੀਂ ਕਾਜ਼ ਆਫ ਡੈਥ ਡਿਕਲੇਅਰ ਨਹੀਂ ਕਰ ਪਾਏ ਕਿਉਂਕਿ ਉੱਥੋਂ ਇੱਕ ਕੈਮੀਕਲ ਟਾਈਪ ਵੀ ਚੀਜ਼ ਕੋਈ ਮਿਲੀ ਸੀਗੀ। ਗਲਾਸ ਦੇ ਵਿੱਚ ਇੱਕ ਕੈਮੀਕਲ ਵੀ ਪਾਇਆ ਗਿਆ ਸੀ ਤੇ ਮਰਨ ਵਾਲੀ ਜਿਹੜੀ ਅਲਕਾ ਹੈਗੀ ਸੀ, ਉਹਦੇ ਵਾਲਾਂ ਵਿੱਚ ਵੀ ਉਹ ਕੈਮੀਕਲ ਦੇ ਕੁਝ ਵਾਈਟ ਟਾਈਪ ਅੰਸ਼ ਪਾਏ ਗਏ ਸੀਗੇ। ਉਹ ਵੀ ਤੇ ਵਿਸਰਾ ਵੀ ਕਢਾਇਆ ਗਿਆ ਤਾਂ ਕਿ ਸਾਨੂੰ ਕਾਜ਼ ਆਫ ਡੈਥ ਅਸਰਟਨ ਹੋ ਸਕੇ, ਕਿਉਂਕਿ ਜੇਕਰ ਸਿੱਧੇ ਤੌਰ ਤੇ ਦੇਖਿਆ ਜਾਵੇ ਤਾਂ ਉਹਦਾ ਗਲਾ ਵੀ ਘੁੱਟਿਆ ਹੋਇਆ ਸੀਗਾ ਤੇ ਲਾਗੇ ਇੱਕ ਛੋਟਾ ਪਿੱਲੋ ਪਿਆ ਸੀਗਾ, ਉਹ ਵੀ ਇਦਾਂ ਲੱਗ ਰਿਹਾ ਸੀ ਜਿੱਦਾਂ ਸਾਹ ਬੰਦ ਕਰਕੇ ਪਿੱਲੋ ਮੂੰਹ ਤੇ ਰੱਖ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ।
ਇਸ ਹੱਤਿਆਕਾਂਡ ਨੇ ਨਿਰਭਯਾ ਕਾਂਡ ਦੇ ਦਰਦ ਨੂੰ ਉਜਾਗਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਇਸ ਲੜਕੀ ਦੇ ਕਾਤਲਾਂ ਦਾ ਪਤਾ ਲਗਾਉਣ 'ਚ ਜੁਟੀ ਹੋਈ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।